ਗੁੱਡ ਮਾਰਨਿੰਗ, ਕੀ ਹਾਲ ਚਾਲ ਨੇ? ਆਸ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸੋ ਆਪਾਂ ਹਾਂ ਕਰ ਲਈ ਨਵੇਂ ਦਿਨ ਦੀ ਸ਼ੁਰੂਆਤ। ਪ੍ਰਮਾਤਮਾ ਹਰ ਇੱਕ ਦਾ ਦਿਨ ਚੰਗਾ ਲਿਆਵੇ, ਸੋ ਚੜ੍ਹਦੀ ਕਲਾ 'ਚ ਰੱਖੇ। ਤੇ ਕੰਮ ਅੱਜ ਕਾਫੀ ਕਰਨ ਵਾਲੇ ਸੀ, ਕਿਸੇ ਨੇ ਆਉਣਾ ਸੀ ਤੇ ਆਪਾਂ ਕਰੀ ਆ ਰੂਮ ਦੀ ਸੈਟਿੰਗ, ਘੈਂਟ ਘੈਂਟ ਗੱਲਬਾਤ। ਸੋ ਜੁੜੇ ਰਹੋ ਤੁਸੀਂ, ਅੱਜ ਦਿਖਾਉਂਦੇ ਆ ਤੁਹਾਨੂੰ ਕੀ ਕੀ ਕਰਦੇ ਆ। ਅੱਜ ਇੱਕ ਬੰਦੇ ਨਾਲ ਹੋਰ ਮਿਲਾਉਣਾ, ਇੱਕ ਬੰਦੇ ਨੇ ਆਉਣਾ, ਤੁਹਾਨੂੰ ਉਹਦੇ ਨਾਲ ਮਿਲਾਵਾਂਗੇ। ਸੋ ਜ਼ਖਮ ਅੱਗੇ ਨਾਲੋਂ ਸੈੱਟ ਆ, ਚੜ੍ਹਦੀ ਕਲਾ 'ਚ ਆ, ਬਾਬਾ ਹਮੇਸ਼ਾ ਹੀ ਤਰੱਕੀਆਂ ਬਖਸ਼ੇ ਸਾਰਿਆਂ ਨੂੰ। ਮੈਂ ਆਸ ਕਰਦਾ ਵੀ ਅੱਜ ਦਾ ਦਿਨ ਤੁਹਾਡੇ ਲਈ ਬਹੁਤ ਚੰਗਾ ਖੁਸ਼ਹਾਲ ਬਣ ਕੇ ਰਹੇ, ਠੀਕ ਹੈ ਜੀ? ਤੇ ਪਰਮਾਤਮਾ ਤੁਹਾਨੂੰ ਹਮੇਸ਼ਾ ਹੀ ਚੜ੍ਹਦੀਆਂ ਕਲਾਂ 'ਚ ਬਖਸ਼ੇ। ਜੁੜੇ ਰਹੋ ਬਲੌਗ ਦੇ ਨਾਲ, ਕੰਟੀਨਿਊ ਰਹੋ, ਅੱਗੇ ਅੱਗੇ ਦਿਖਾਉਂਦੇ ਆ ਕੀ ਕੀ ਹੁੰਦਾ। ਲਓ ਜੀ, ਅੱਜ ਦੀ ਟੌਰ ਕੱਢ ਲਈ ਮਿੱਤਰੋ ਤੇ ਗੱਲਬਾਤ ਬਣ ਗਈ ਐਂਡ ਤੇ। ਹੁਣ ਆਪਾਂ ਖਾਣ ਦਾ ਟਾਈਮ ਆ ਰੋਟੀ। ਰੋਟੀ ਖਾ ਕੇ ਆਪਾਂ ਜਾਣਾਗਾ ਬਾਹਰ ਤੇ ਹੋ ਸਕਿਆ ਉਹ ਸ਼ਖਸ ਨਾਲ ਤੁਹਾਨੂੰ ਮਿਲਾਉਣਾ। ਤੇ ਅੱਜ ਤੁਹਾਨੂੰ ਦੱਸਿਆ ਵੀ ਸ਼ਖਸ ਬਹੁਤ ਆਉਣੇ ਨੇ ਤੇ ਉਹਨਾਂ ਨਾਲ ਮਿਲਾਉਣਾ ਤੁਹਾਨੂੰ। ਜੁੜੇ ਰਹੋ ਤੇ ਮੈਂ ਖਾ ਲਾਂ ਰੋਟੀ, ਤੇ ਮੈਂ ਪਰਸਨਲ ਚੀਜ਼ਾਂ ਆਪਦੀਆਂ ਬਹੁਤ ਘੱਟ ਸ਼ੇਅਰ ਕਰਦਾ ਹਾਂ। ਸੋ ਰੋਟੀ ਖਾ ਕੇ ਫਿਰ ਮਿਲਦੇ ਹਾਂ, ਕਰਦੇ ਹਾਂ ਗੱਲਬਾਤ। ਜੁੜੇ ਰਹੋ ਤੁਸੀਂ, ਇੰਨੇ ਵਲੌਗ ਨੂੰ ਸਕਿਪ ਕਰਕੇ ਨਾ ਜਾਇਓ ਜਾਨ ਮੇਰੀ, ਦੇਖਦੇ ਰਹੋ, ਠੀਕ ਹੈ ਜੀ? ਜੁੜੇ ਰਹੋ। ਲਓ ਵੀ, ਪੈਂਦੀ ਆ ਧੱਕ ਚੈਂਪੀਅਨ। ਸ਼ੂਜ਼ ਪਾ ਲਏ ਨੇ ਆਪਾਂ, ਨਾਲ ਪਾ ਲਈ ਲੋਅਰ ਤੇ ਬਲੂ ਸ਼ਰਟ ਤੇ ਉੱਪਰ ਕੈਪ। ਸ਼ੀਸ਼ਾ ਕਰਨ ਵਾਲਾ ਥੋੜਾ ਜਿਹਾ ਸਾਫ਼। ਤੁਸੀਂ ਜੁੜੇ ਰਹੋ। ਇੰਨੇ ਦਾੜੀ ਦੂੜੀ ਕਟਾਈ ਅੱਜ ਮਿੱਤਰੋ। ਰੋਟੀ ਗਈ ਆਪਾਂ ਖਾ ਤੇ ਹੁਣ ਆਪਾਂ ਸੇਬ ਖਾ ਰਹੇ ਹਾਂ ਜਾਂਦੇ ਜਾਂਦੇ। ਤੇ ਆਪਾਂ ਚੱਲੇ ਹਾਂ ਕਿਤੇ ਦੂਰ ਦੂਰ, ਚੱਲੇ ਹਾਂ ਦੂਰ, ਤੇ ਉਹਨੂੰ ਆਪਾਂ ਛੇੜਨਾ ਨਹੀਂ। ਅੱਜ ਖੜੀ ਆ ਉਹ। ਅੱਜ ਕਿਹਦੀ ਵਾਰੀ ਆ? ਆਹ ਰਾਣੀ ਦੀ, ਇਹ ਮੇਰੀ ਜਿੰਦ ਜਾਨ ਦੀ। ਜੁੜੇ ਰਹੋ ਤੁਸੀਂ, ਦਿਖਾਉਣੇ ਆ ਤੁਹਾਨੂੰ, ਠੀਕ ਹੈ ਜੀ? ਓਕੇ। ਆਓ ਵੀ ਮਿੱਤਰੋ, ਟੂਡੇ ਅੱਜ ਆਪਣੀ ਲੁੱਕ ਤੇ ਲੁੱਕ ਲੱਗ ਰਹੀ ਹੈ ਘੈਂਟ। ਮੈਨੂੰ ਸੋਹਣਾ ਲੱਗ ਰਿਹਾ ਯਾਰ, ਮੈਂ ਸੱਚੀ ਸੋਹਣਾ ਗਾ? ਸਹੀ ਦੱਸਿਓ ਸਾਰੇ ਵੀ ਸੋਹਣਾ ਲੱਗ ਰਿਹਾ ਅੱਜ ਮੈਂ। ਤੇ ਰਾਣੀ ਛੇੜਤੀ, ਚਾਲੇ ਪਾ ਦੇ ਰਾਣੀ ਨੇ। ਤੈਨੂੰ ਦਿਖਾਉਣੇ ਆ ਤੁਹਾਨੂੰ ਇੱਕ ਚੀਜ਼ ਦਿਖਾਉਣਾ ਜੇ ਅੱਜ ਹੋਏ ਤਾਂ ਇੱਕ ਇਹੋ ਜਿਹੇ ਫੱਕਰ ਬੰਦੇ ਦੇ ਇੱਕ ਸਾਧ ਦੇ ਦਰਸ਼ਨ ਕਰਾਉਣੇ ਆ ਤੁਹਾਨੂੰ ਜੇ ਉੱਥੇ ਹੋਏ ਤਾਂ, ਠੀਕ ਹੈ ਮਿੱਤਰੋ? ਤੇ ਰੱਬ ਰੂਪੀ ਬੰਦਾ ਉਹ, ਤੇ ਵੀ ਉਹਦੇ ਵਿੱਚ ਕਹਿ ਦਈਏ ਆਪਾਂ ਸਾਧ, ਜਿੱਦਾਂ ਕਹਿ ਦਈਏ ਨਾ ਸਾਧ ਪੁੰਨੇ ਵਾਲੀ ਗੱਲ ਵੀ ਯਾਰ ਇਹ ਸਿਰ ਘੁਮਾਉਣ ਵਾਲਾ ਜਾਂ ਇਦਾਂ, ਠੀਕ ਹੈ, ਉਹ ਗੱਲਬਾਤ ਹੈ ਨਹੀਂ ਉਹਦੇ ਵਿੱਚ। ਬਹੁਤ ਘੈਂਟ ਬੰਦਾ, ਬਹੁਤ ਵਧੀਆ ਨੇਚਰ ਦਾ ਬੰਦਾ ਤੇ ਗਰੀਬ ਪਰਿਵਾਰਾਂ ਨਾਲ ਖੜਨ ਦਾ ਬੰ- ਵਾਲਾ ਬੰਦਾ। ਉਸ ਤੋਂ ਬਾਅਦ ਕੁੜੀਆਂ ਦੇ ਵਿਆਹ, ਠੀਕ ਹੈ, ਲੰਗਰ ਦੀ ਸੇਵਾ, ਹੜ੍ਹ ਪੀੜਤਾਂ 'ਚ ਬੰਦੇ ਨੇ ਬਹੁਤ ਸੇਵਾ ਕਰੀ ਆ ਯਾਰ। ਪਿੱਠ ਸੁਣਦੀ ਆ ਤੇ ਉਹ ਇਨਸਾਨ ਦੀ ਐਡਾ ਕੁ ਰੱਬ ਰੂਪੀ ਬੰਦਾ ਲੱਗਦਾ ਯਾਰ ਆਪਾਂ ਨੂੰ ਵੀ ਛੱਡ ਦੋ ਗੱਲਾਂ, ਹਨਾ। ਤੇ ਗੱਲ ਕਰਦੇ ਆ ਆਪਾਂ ਛਪਾਰ ਵਾਲੇ ਹੈਪੀ ਬਾਬਾ ਜੀ ਦੀ, ਜਿਹੜੇ ਕਿ ਛਪਾਰ ਦਾ ਮੇਲਾ ਤੁਸੀਂ ਸੁਣਿਆ ਹੋਊ ਸਾਰਿਆਂ ਤੋਂ ਬਹੁਤ ਵੱਡਾ, ਪੰਜਾਬ ਦਾ ਸਭ ਤੋਂ ਵੱਡਾ ਮੇਲਾ, ਉੱਥੇ ਉਹ ਸੇਵਾਦਾਰ ਨੇ।
ਜਿਹੜੇ ਵੀ ਨਾ ਕਦੇ ਇਹ ਨਹੀਂ ਦੇਖਦੇ ਵੀ ਕਿੰਨੇ ਕੀ ਆ ਰਿਹਾ ਲੰਗਰ 'ਚ। ਤੁਸੀਂ ਐ ਹਿਸਾਬ ਲਾ ਲਓ ਵੀ ਆਪਦੇ ਬੰਨਿਓ ਐਡੀ ਕੁ ਸੇਵਾ ਹੁੰਦੀ ਆ ਉਹਨਾਂ ਦੀ। ਆਏ ਸਾਲ ਬਾਹਲਾ ਨਹੀਂ ਕਹਿਣਾ ਵੀ ਵੀਹ ਤੀਹ ਲੱਖ ਦਾ ਲੰਗਰ ਹਨਾ ਲਾ ਦਿੰਦੇ ਹੋ ਛਪਾਰ ਦੇ ਮੇਲੇ ਤੇ। ਲੱਗਦਾ ਤਾਂ ਵੱਧ ਆ ਤੇ ਪਰ ਮੈਨੂੰ ਅੰਦਾਜ਼ਾ ਇੰਨਾ ਕੁ ਹੋ ਸਕਦਾ। ਉਸ ਤੋਂ ਬਾਅਦ ਆਏ ਉਹਨਾਂ ਨੇ ਵੀ ਛਪਾਰ ਦੇ ਮੇਲੇ ਤੇ ਕੁੜੀਆਂ ਦੇ ਵਿਆਹ ਕਰਨੇ ਆ, ਸਹਾਇਤਾ ਦੇਣੀ ਆ ਕਿਤੇ ਹੋਰ ਗਰੀਬ ਪਰਿਵਾਰ 'ਚ ਹਨਾ। ਹਰ ਇੱਕ ਦੀ ਸੁਣਦਾ, ਬਾਹਲਾ ਫੱਕਰ ਬੰਦਾ ਯਾਰ, ਵੀ ਘੈਂਟ ਬੰਦਾ ਸਰਾ, ਯਾਰਾਂ ਦਾ ਯਾਰ ਹੈਪੀ ਬਾਬਾ ਛਪਾਰ ਵਾਲਾ ਘੈਂਟ ਆ। ਤੇ ਆਪਾਂ ਜੁੜੇ ਹੋਏ ਆ ਉਹਨਾਂ ਨਾਲ, ਠੀਕ ਹੈ। ਤੇ ਸਭ ਤੋਂ ਵੱਡੀ ਗੱਲ ਕੀ ਆ, ਉਹ ਇਨਸਾਨ ਮੱਥਾ ਨਹੀਂ ਟਿਕਾਉਂਦਾ। ਜਿੱਥੇ ਆਪ ਬਹਿੰਦੇ ਨੇ ਉੱਥੇ ਪੈਸੇ, ਉੱਥੇ ਗੱਲਾ ਨਹੀਂ ਲਾਇਆ ਹੋਇਆ ਉਹਨੇ ਗੋਲਕ, ਤੇ ਜੇ ਕੋਈ ਟੇਕਦਾ ਵੀ ਉਹਨੂੰ ਕਹਿੰਦਾ ਵੀ ਚੱਕੋ ਭਾਈ। ਬਹੁਤ ਘੈਂਟ ਇਨਸਾਨ ਆ ਯਾਰ, ਪਰਮਾਤਮਾ ਵੱਲੋਂ ਹਨਾ, ਬਹੁਤ ਹੀ ਘੈਂਟ ਬੰਦਾ। ਬਾਬਾ ਜੀ ਦੇ ਆਪਦੇ ਬਹੁਤ ਤਗੜੇ ਤਗੜੇ ਬਿਜ਼ਨਸ ਨੇ, ਸੈੱਟ ਆ ਕੰਮ। ਤੇ ਵੀ ਉਹ ਕਿਸੇ ਤੋਂ ਐ ਪੈਸੇ ਜੇ ਨਹੀਂ ਲੈਂਦਾ ਜਿਵੇਂ ਹਨਾ ਹੋਰ ਬਾਬੇ ਲੈਂਦੇ ਨੇ, ਉਹ ਸਿਸਟਮ ਨਹੀਂ ਹੈਗਾ ਉਹਦਾ ਵੀ ਇੰਨੇ ਦਾ ਐਂ, ਨਾ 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 ਨਾ, ਇੱਕ ਜਾਦੂ ਟੂਣਿਆਂ ਤੋਂ ਬਹੁਤ ਦੂਰ ਆ ਉਹ, ਘੈਂਟ ਬੰਦਾ। ਸੋ ਜੁੜੇ ਰਹੋ, ਜੇ ਹੋਏ ਅੱਜ ਮਿਲਾਵਾਂਗੇ। ਮੈਂ ਜਾ ਕੇ ਆਉਣਾ ਉੱਥੇ ਨਖੀਲੇ ਬਾਈ ਕੋਲੇ ਵੀ ਜਾ ਕੇ ਆਉਣਾ, ਥੋੜਾ ਜਿਹਾ ਕੰਮ ਸੀ, ਤੇ ਬਾਪੂ ਦੇ ਫਾਦਰ ਸਾਹਿਬ ਕੋਲੇ ਵੀ ਜਾ ਕੇ ਆਉਣਾ। ਸੋ ਲਵ you ਆ ਸਾਰਿਆਂ ਦਾ, ਕੰਟੀਨਿਊ ਰਹੋ ਤੇ thank you, thank you, no thank you, ਹਜੇ ਨਹੀਂ thank you ਕਰਨਾ, ਹਜੇ ਤਾਂ ਤੁਸੀਂ ਬਹੁਤ ਕੁਝ ਦੇਖਣਾ ਅੱਜ। ਤੁਹਾਨੂੰ ਇੱਕ ਬੰਦਾ ਮਿਲਾਵਾਂਗੇ, ਠੀਕ ਹੈ ਜੀ। ਇੱਕ ਤੁਹਾਨੂੰ ਚੀਜ਼ ਦਿਖਾਉਣਾ ਹੋਰ, ਜੁੜੇ ਰਹੋ। ਆ ਆ ਗਈਆਂ ਸੰਗਰੂਰ ਦੀਆਂ ਬਰਨਾਲਾ ਕੈਂਚੀਆਂ, ਠੀਕ ਹੈ ਮਿੱਤਰੋ। ਜਿੱਥੇ ਮੰਨ ਕੇ ਚੱਲੋ ਬਠਿੰਡੇ ਤੋਂ ਬੱਸ ਆਉਂਦੀ ਆ ਤਾਂ ਬਰਨਾਲਾ ਕੈਂਚੀਆਂ ਖੜਦੀ ਐ, ਜੇ ਬੱਸ ਲੁਧਿਆਣੇ ਤੋਂ ਆਉਂਦੀ ਐ ਤਾਂ ਬਰਨਾਲਾ ਕੈਂਚੀਆਂ ਖੜਦੀ ਐ, ਜੇ ਬੱਸ ਸੁਨਾਮ ਤੋਂ ਆਉਂਦੀ ਐ ਤਾਂ ਬਰਨਾਲਾ ਕੈਂਚੀਆਂ ਖੜਦੀ ਐ, ਜਿਹੜੀ ਬੱਸ ਪਟਿਆਲੇ ਆਉਂਦੀ ਐ ਉਹ ਸਿੱਧੀ ਬੱਸ ਸਟੈਂਡ ਖੜਦੀ ਐ, ਠੀਕ ਹੈ ਜੀ। ਤੇ ਜਿਹੜੀ ਬੱਸ ਪਾਤੜਾਂ ਤੋਂ ਆਉਂਦੀ ਆ ਉਹ ਆ ਗਏ ਆਪਣੇ ਹਰਿਆਣੇ ਵਾਲੇ, ਸੋਨੀਪਤ ਵਾਲੇ, ਦਿੱਲੀ ਵਾਲੇ, ਉਹ ਬਾਈ ਬੱਸ ਸਟੈਂਡ ਚ ਆਉਂਦੇ ਨੇ ਸਿੱਧੇ, ਠੀਕ ਹੈ ਜੀ। ਇਹ ਆ ਚੱਕੋ ਜੀ, ਇਹ ਆ ਗਈਆਂ ਨੇ ਬਰਨਾਲਾ ਕੈਂਚੀਆਂ। ਇੱਥੇ ਤੁਹਾਨੂੰ ਆਪਣੇ ਵਾਲਾ ਬੋਰਡ ਵੀ ਲੱਗਿਆ ਦਿਖਾਵਾਂਗੇ, ਬਲਾਸਟਰ ਜੋੜੀ ਫੂਡ ਪੁਆਇੰਟ ਵਾਲਾ ਬੋਰਡ ਲੱਗਿਆ ਲੱਗਿਆ ਬਾਈ ਲੱਗਿਆ। ਚੈੱਕ ਕਰੋ ਤੁਸੀਂ, ਇਹ ਆ ਲੱਗਿਆ ਹੋਇਆ, ਕਹਿੰਦਾ ਇੱਧਰ ਆ ਬਲਾਸਟਰ ਜੋੜੀ ਫੂਡ ਪੁਆਇੰਟ ਹੈ। ਤੇ ਆ ਗਿਆ ਬਾਈ ਔਰਬਿਟ ਸਿਨੇਮਾ, ਛੋਟਾ ਸਿਨੇਮਾ, ਜਿੱਥੇ ਲੱਗ ਰਹੀ ਅੱਜ ਨਿੱਕਾ ਜੈਲਦਾਰ ਚਾਰ ਚਾਰ ਲੱਗ ਰਹੀ ਹੈ, ਪਤਾ ਨਹੀਂ ਤਿੰਨ ਲੱਗ ਰਹੀ ਹੈ, ਦੇਖੀ ਨਹੀਂ ਕਿਉਂਕਿ ਆਪਾਂ ਫਿਲਮ ਲਾਈਨ 'ਚ ਘੱਟ ਧਿਆਨ ਦਿੰਦੇ ਆ। ਆਪਾਂ ਘੈਂਟ ਘੈਂਟ ਬੰਦਿਆਂ ਦੀ ਫਿਲਮਾਂ ਹੀ ਦੇਖਦੇ ਆ, ਜਿਵੇਂ ਦੇਵ ਖਰੋੜ ਹੋ ਗਿਆ, ਠੀਕ ਹੈ, ਤੇ ਹੋਰ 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 ਮੰਨ ਕੇ ਚੱਲੋ ਹਿੰਦੀ ਫਿਲਮ ਹੋ ਗਈ ਕੋਈ ਘੈਂਟ ਜੀ, ਬਾਲੀਵੁੱਡ ਹੋ ਗਈ, ਠੀਕ ਹੈ। ਤੇ ਉਸ ਤੋਂ ਬਾਅਦ ਆ ਗਿਆ ਬਈ ਸਰਕਾਰੀ ਸਕੂਲ ਹਸਪੀਟਲ, ਠੀਕ ਹੈ। ਤੇ ਇੱਕ ਫਿਰ ਉਹਦਾ ਯਾਰ ਆਪਣਾ ਕੀ ਨਾਮ ਆ ਉਹਦਾ, ਆਹ ਸਰਕਾਰੀ ਹਸਪੀਟਲ ਆ, ਤੇ ਜਿਹਦੀ ਆ ਪਿੱਛੇ ਜਿਹੇ ਉਹ ਸੁੱਚਾ ਵੀ ਆਈ ਸੀ, ਬਹੁਤ ਘੈਂਟ ਘੈਂਟ ਮੂਵੀਆਂ ਆਈਆਂ ਨੇ ਉਹਦੀਆਂ। ਸੁੱਖਾ ਸੁੱਖਾ ਸੁੱਖਾ, ਹੁਣ ਤੁਸੀਂ ਇਹ ਦੇਖ ਲਓ ਵੀ ਸੁੱਖਾ ਕੌਣ ਹੈ, ਦੱਸਿਓ ਮੈਨੂੰ ਸੁੱਖਾ ਕੌਣ ਹੈ ਨਾ।
ਤੇ ਲਗੇ ਰਹੋ, ਜੁਆਇਨ ਰਹੋ, ਦਿਖਾਉਣੇ ਆ ਤੁਹਾਨੂੰ ਅੱਗੇ। ਹੌਲੀ ਜਾਇਆ ਕਰੋ ਯਾਰ, ਬਹੁਤ ਭੈੜਾ ਐਕਸੀਡੈਂਟ ਹੋਇਆ ਹੈਗਾ। ਮਲੇਰਕੋਟਲੇ ਤੋਂ ਐਂਟਰ ਹੁੰਦੇ ਹੈਗਾ ਪੰਜ ਚਾਰ ਕਿਲੋਮੀਟਰ ਦੇ ਪਹਿਲਾਂ ਯਾਰ, ਡੈੱਡ ਬੋਡੀ ਪਈ ਸੀ ਸੜਕ ਤੇ ਯਾਰ। ਪਲੀਜ਼ ਸਾਰਿਆਂ ਨੂੰ ਬੇਨਤੀ ਹੈ ਯਾਰ, ਹੌਲੀ ਜਾਇਆ ਕਰੋ ਭਰਾ ਯਾਰ। ਤੁਹਾਨੂੰ ਸਾਰਾ ਤੁਹਾਡਾ ਟੱਬਰ ਉਡੀਕਦਾ ਹੁੰਦਾ ਹਨਾ ਘਰੇ, ਹਰ ਇੱਕ ਮੈਂਬਰ ਪਰਿਵਾਰ ਦਾ ਯਾਰ, ਵੀ ਸਾਡਾ ਮੁੰਡਾ ਘਰੇ ਆਵੇ ਜਾਂ ਸਾਡੀ ਗੁੜੀਆ ਘਰੇ ਆਵੇ, ਮਾਂ ਬਾਪ ਯਾਰ। ਹੌਲੀ ਜਾਇਆ ਕਰੋ ਬਾਈ ਯਾਰ, ਬਹੁਤ ਦੇਖੀਆਂ ਨਹੀਂ ਜਾਂਦੀਆਂ ਯਾਰ ਇਹੋ ਜਿਹੀਆਂ ਚੀਜ਼ਾਂ ਹਨਾ। ਪਰਮਾਤਮਾ ਪਰਿਵਾਰ ਨੂੰ ਹੌਸਲਾ, ਹਿੰਮਤ, ਸਬਰ ਬਖਸ਼ੇ। ਸੋ ਮਾੜਾ ਹੋਇਆ, ਬਹੁਤ ਮਾੜਾ ਹੋਇਆ ਯਾਰ। ਸੋ ਮਨ ਝਿਜਕ ਗਿਆ ਇੱਕ ਦੇਖਣ ਸਾਰ। ਮੈਂ ਤੁਹਾਨੂੰ ਦਿਖਾ ਨਹੀਂ ਸਕਿਆ ਕਿਉਂਕਿ ਮੈਂ ਬਹੁਤ ਘੱਟ ਦਿਖਾਉਣਾ ਹੁੰਦਾ ਪਰ ਇਹ ਚੀਜ਼ਾਂ ਯਾਰ। ਸੋ ਬਹੁਤ ਮਾੜਾ ਦੇਖਿਆ ਯਾਰ ਐਕਸੀਡੈਂਟ। ਸੋ ਵਾਹਿਗੁਰੂ ਆਪਦੇ ਚਰਨਾਂ 'ਚ ਉਹਨਾਂ ਨੂੰ ਨਿਵਾਸ ਦੇਵੇ, ਪਰਿਵਾਰ ਨੂੰ ਹਿੰਮਤ, ਬਲ, ਭਾਣਾ ਬਖਸ਼ਣ ਦੀ ਹਿੰਮਤ ਰੱਖੇ, ਸਬਰ ਰੱਖੇ ਮਾਲਕ। ਸੋ ਹੌਲੀ ਜਾਇਆ ਕਰੋ ਯਾਰ। ਮੇਰਾ ਮਨ ਨਾ ਬਾਰ-ਬਾਰ ਫੇਰ ਕਹਿ ਰਿਹਾ ਵੀ ਯਾਰ ਤੁਹਾਨੂੰ ਸਾਰਾ ਤੁਹਾਡਾ ਟੱਬਰ ਉਡੀਕਦਾ ਹੁੰਦਾ। ਬਹੁਤ ਭੈੜਾ ਐਕਸੀਡੈਂਟ ਹੋਇਆ ਹੋਇਆ ਸੀ ਪਿੱਛੇ, ਮੈਂ ਦਿਖਾ ਨਹੀਂ ਸਕਿਆ ਤੁਹਾਨੂੰ ਫੋਨ 'ਚ। ਮੇਰਾ ਆਪਦੇ ਹੱਥ ਪੈਰ ਕੰਬਣ ਲੱਗ ਗਏ ਸੀ ਵੀ ਫੋਨ ਤਾਂ ਕੀ ਚੱਕਣਾ ਯਾਰ। ਸੋ ਬਾਕੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਲੋਕ ਇਹ ਚੀਜ਼ਾਂ ਦੀ ਵੀਡੀਓ ਜ਼ਿਆਦਾ ਬਣਾਉਂਦੇ ਨੇ। ਮੈਥੋਂ ਨਹੀਂ ਇਹ ਚੀਜ਼ਾਂ ਦੀ ਵੀਡੀਓ ਬਣਾਈ ਜਾਂਦੀ ਕਿਉਂਕਿ ਆਪਾਂ ਕੋਈ ਇਹ ਨਹੀਂ ਸ਼ੋਅ ਆਫ ਨਹੀਂ ਕਰਨਾ ਯਾਰ ਇੱਦਾਂ ਹਨਾ। ਆਪਾਂ ਠੀਕ ਹੈ, ਜਿਹੇ ਜੀ ਸਿੱਧੀ ਸਾਦੀ ਵੀਡੀਓ ਬਣਦੀ ਆ ਠੀਕ ਆ, ਉਹਦੇ 'ਚ ਆਪਾਂ ਖੁਸ਼ ਆ ਯਾਰ। ਠੀਕ ਹੈ, ਹਿੰਮਤ ਪਰਮਾਤਮਾ ਨੇ ਦਿੱਤੀ ਨਹੀਂ ਯਾਰ। ਜੇ ਕਿਸੇ ਦਾ ਕੋਈ ਉਹਦੇ ਕੋਲੋਂ ਪੁੱਤਰ ਢੇਰੀ ਪਿਆ ਹਨਾ ਸੜਕ 'ਤੇ, ਤਾਂ ਉਹਦੀ ਆਪਾਂ ਵੀਡੀਓ ਬਣਾ ਜਾਂਦੇ, ਚੰਗੇ ਨਹੀਂ ਲੱਗਦੇ ਯਾਰ। ਠੀਕ ਹੈ, ਆਪ ਆਪਾਂ ਉਹਦੇ ਕਹਿਣ ਨੂੰ ਚੰਦ ਵੀਡੀਓ ਖਾਤਰ ਹਨਾ, ਕੀ ਪਤਾ ਉਹਦੇ ਪਰਿਵਾਰ 'ਤੇ ਕੀ ਬੀਤ ਰਹੀ ਹੁੰਦੀ ਹੈ ਯਾਰ। ਸੋ ਇਸ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਸੋ ਕੰਟੀਨਿਊਸ ਰਹੋ। Thank you, thank you. No ਕਰਨਾ ਨਹੀਂ ਹਜੇ, ਉਦਾਸ ਨਾ ਹੋਵੋ। ਚਲੋ ਜਿੰਨੇ ਕੁ ਦਾਣੇ ਪਰਮਾਤਮਾ ਨੇ ਲਿਖੇ ਨੇ ਉਹ ਚੁੱਕ ਕੇ ਜਾਣੇ ਆ, ਸਭ ਨੇ ਜਾਣਾ। ਉਹਦੇ ਕਹਿਣ ਨੂੰ ਕਿਸ ਕਿਸੇ ਨੇ ਨਹੀਂ ਰਹਿਣਾ ਉਰੇ, ਸਭ ਚੱਲ ਗਏ, ਰਾਜੇ ਮਹਾਰਾਜੇ ਵੱਡੇ ਵੱਡੇ ਹਨਾ, ਸਭ ਬਾਗੇ। ਸੋ ਕੱਲ੍ਹ ਦੁਸਹਿਰਾ ਲੰਘ ਕੇ ਹਟਿਆ, ਜਿਹਦੇ ਕੋਲੇ ਰਾਵਣ ਕੋਲੇ ਇੰਨੀਆਂ ਸ਼ਕਤੀਆਂ ਸੀ ਉਹ ਨਹੀਂ ਰਿਹਾ। ਸੋ ਘਰ ਦਾ ਭੇਤੀ ਲੰਕਾ ਢਾਵੇ, ਉਹ ਗੱਲ ਹੋ ਗਈ। ਠੀਕ ਹੈ ਜੀ। ਤੇ ਉਹਨੂੰ ਮਰਵਾਉਣ ਵਾਲਾ ਉਹਦਾ ਅਸਲੀ ਭਾਈ ਸੀ ਉਹਦੇ ਕਹਿਣ ਨੂੰ ਅੱਧਾ ਦਾ। ਸੋ ਬਾਕੀ ਗੱਲਾਂ ਬਹੁਤ ਨੇ ਹਜੇ, ਹਜੇ ਬਲੌਗ ਬਹੁਤ ਲੰਮਾ ਜਾਣਾ, ਇੰਨੀਆਂ ਕੁ ਗੱਲਾਂ ਕੰਟੀਨਿਊ ਰੱਖੀਏ। ਲਓ ਵੀ ਆਪਾਂ ਆਏ ਸੀ ਅਹਿਮਦਗੜ੍ਹ ਮੰਡੀ ਛਪਾਰ ਤੇ ਬਾਬਾ ਜੀ ਸੁੱਤੇ ਪਏ ਸੀ, ਉੱਠੇ ਨਹੀਂ। ਫਿਰ ਆਪਾਂ ਮੰਨ ਕੇ ਚਲੋ ਵੀ ਇੱਦਾਂ ਹੀ ਟੇਕ ਕੇ ਚੱਲ ਪਏ ਉੱਥੋਂ, ਬੀਬੀ ਬਾਪੂ ਨੂੰ ਮਿਲ ਲਏ। ਤੇ ਅਣਖੀਲੇ ਬਾਈ ਹੋਰੀ ਹੈਗੇ ਨੇ ਅੱਜ ਥੋੜ੍ਹਾ ਜਿਹਾ ਬਾਹਰ ਕਿਤੇ ਗਏ ਨੇ, ਤੇ ਉੱਥੇ ਤੁਹਾਨੂੰ ਪਤਾ ਮੈਂ ਪਰਸਨਲ ਚੀਜ਼ਾਂ ਫਿਰ ਦਿਖਾਉਂਦੇ ਨਹੀਂ ਹੁੰਦੇ, ਇਹਦੇ ਕਰਕੇ ਮੈਂ ਘੱਟ ਪਾਉਣਾ ਹੁੰਦਾ ਉਹ ਚੀਜ਼ਾਂ। ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਪਰਸਨਲ ਲਾਈਫ 'ਚ ਮੈਂ ਘਰ ਦੇ ਹੋਰ ਵੀਡੀਓਜ਼ ਬਹੁਤ ਘੱਟ ਦਿਖਾਉਣਾ ਹੁੰਦਾ, ਮੇਨ ਮੇਨ ਚੀਜ਼ਾਂ ਹੀ ਦਿਖਾਈਆਂ ਜਾਂਦੀਆਂ ਨੇ ਇਹ 'ਚ ਨਾ, ਕਿਉਂਕਿ ਅੱਜ ਕੱਲ੍ਹ ਦਾ ਟਾਈਮ ਇਹ ਆ ਵੀ ਸੋਸ਼ਲ ਮੀਡੀਆ 'ਤੇ ਸਾਰਾ ਕੁਛ ਹੀ ਅਗਲਾ ਫਰੋਲ ਕੇ ਰੱਖ ਦਿੰਦਾ, ਪਰ ਆਪਾਂ ਉਹ ਚੀਜ਼ 'ਚ ਨਹੀਂ ਹੈਗੇ। ਮੈਂ ਮੇਨ ਮੇਨ ਚੀਜ਼ਾਂ ਹੀ ਦਿਖਾਉਂਦੇ ਹੁੰਦੇ ਆਪਾਂ। ਇਸ ਕਰਕੇ ਹੁਣ ਪਾ ਤੇ ਚਾਲੇ ਘਰ ਨੂੰ, ਇੱਕ ਬੰਦੇ ਨੇ ਆਉਣਾ, ਉਹਨੂੰ ਚੱਕਣਾ ਬੱਸ ਸਟੈਂਡ ਤੋਂ, ਉਹ ਤੁਹਾਨੂੰ ਸਰਪ੍ਰਾਈਜ਼ ਆ, ਦੱਸਾਂਗੇ ਕੌਣ ਆ, ਦੱਸਿਓ, ਠੀਕ ਹੈ। ਤੇ ਜੁੜੇ ਰਹੋ ਤੁਸੀਂ, ਠੀਕ ਹੈ। ਤੇ ਆਪਾਂ ਪਹੁੰਚ ਗਏ ਫਿਰ ਮੈਂ ਸੰਗਰੂਰ ਬੰਦੇ ਨੂੰ ਲੈਂਦੇ ਆ, ਠੀਕ ਹੈ। ਇੱਥੋਂ ਹੋ ਗਈ ਚਾਲ ਪ੍ਰਧਾਨ, ਚੱਲ ਪਏ, ਠੀਕ ਹੈ ਜੀ, ਜੁੜੇ ਰਹੋ। ਹਾਂਜੀ ਮਿੱਤਰੋ, ਸੋ ਡਰਾਈਵ ਕਰਦੇ ਕਹਿੰਦੇ ਫੋਨ ਨਾ ਯੂਜ਼ ਕਰਿਆ ਕਰੀਏ, ਗੱਲ ਵੀ ਸਹੀ ਆ। ਚਲੋ ਵੈਸੇ ਮੈਂ ਬਹੁਤ ਧਿਆਨ ਨਾਲ ਗੱਡੀ ਚਲਾਉਣਾ। ਸੋ ਹੁਣੇ ਹੁਣੇ ਥੋੜ੍ਹੀ ਜਿਹੀ ਮੰਦਭਾਗੀ ਘਟਨਾ ਮਹਿਸੂਸ ਨਹੀਂ ਹੋ ਗਈ ਹੈ। ਕਿਉਂ ਹੋ ਗਈ ਆ? ਮੈਂ ਕਰ ਰਿਹਾ ਸੀ ਡਰਾਈਵ ਤੇ ਅੱਗੇ ਨਾ ਅਚਾਨਕ ਇੱਕ ਬੱਚਾ ਸੀ ਛੋਟਾ ਜਿਹਾ, ਚੌ ਹੋਊਗਾ ਉਹ ਚੌਦਾਂ ਕੁ ਸਾਲਾਂ ਦਾ, ਸੋ ਉਹਦੇ ਹੱਥ 'ਚ ਬਾਈਕ ਸੀ। ਸੋ ਇਸ ਕਰਕੇ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਬਲੌਗ 'ਚ ਤਾਂ ਐਡ ਕਰਿਆ ਮੈਂ ਇਹ ਚੀਜ਼ ਵੀ ਜਿਹੜੇ ਤੁਹਾਡੇ ਬੱਚੇ ਨੇ ਉਹਨਾਂ ਨੂੰ ਧਿਆਨ ਨਾਲ ਮੋਟਰਸਾਈਕਲ ਦਿਆ ਕਰੋ। ਤੇ ਵੈਸੇ ਤਾਂ ਅਠਾਰਾਂ ਸਾਲ ਤੋਂ ਪਲੱਸ ਹੀ ਦੋ ਮੋਟਰਸਾਈਕਲ ਉਹਨਾਂ ਨੂੰ, ਉਦੋਂ ਪਹਿਲਾਂ ਨਾ ਮੋਟਰਸਾਈਕਲ ਦਿਆ ਕਰੋ। ਉਹ ਕੀ ਹੋਇਆ, ਅਚਾਨਚੱਕ ਸੜਕ ਤੇ ਆਇਆ ਤੇ ਮੈਂ ਬ੍ਰੇਕ ਮਾਰੇ, ਠੀਕ ਹੈ। ਚਲੋ ਬੱਚੇ ਦੇ ਤਾਂ ਝਰੀਟ ਤੱਕ ਨਹੀਂ ਆਈ, ਪਿੱਛੋਂ ਲਿਆ ਕੇ ਇੱਕ ਸਕੂਟਰੀ ਵਾਲਾ ਸੀ ਉਹਨੇ ਮਾਰਿਆ ਤੇ ਉਹ ਬੰਦਾ ਮੈਨੂੰ ਬੋਲਿਆ ਆਊਟ, ਕਹਿੰਦਾ ਤੈਨੂੰ ਦੀਂਹਦਾ ਨਹੀਂ, ਤੂੰ ਦੇਖ ਕੇ ਨਹੀਂ ਬ੍ਰੇਕ ਮਾਰੇ। ਮੈਂ ਕਿਹਾ ਯਾਰ ਅੱਗੇ ਦਾ ਤੂੰ ਦੇਖਣਾ ਵੀ ਪਿੱਛੋਂ ਆਉਣਾ, ਬ੍ਰੇਕ ਤਾਂ ਤੂੰ ਕੰਟਰੋਲ ਕਰਨੀ ਹੈ, ਤੂੰ ਭਜਾਈ ਆਉਣਾ, ਤੂੰ ਲਿਆ ਕੇ ਦਾੜ ਦੇਣੇ ਪਿੱਛੋਂ ਮਾਰੀ। ਉਹ ਬੰਦਾ ਮੇਰੇ ਦੇ ਉੱਤੇ ਚੜ੍ਹਨ ਲੱਗ ਗਿਆ। ਮੈਂ ਕਿਹਾ ਵੀਰੇ ਤੇ ਮੇਰੇ ਕੋਲੇ ਸਾਰੇ ਪ੍ਰੂਫ ਨੇ, ਮੇਰੀ ਗੱਡੀ 'ਚ ਬਕਾਇਦਾ ਕੈਮਰੇ ਲੱਗੇ ਹੋਏ ਨੇ, ਇਹ ਦੇਖ ਲਓ ਵੀ ਕਿਹਦੀ ਗਲਤੀ ਆ। ਤੇ ਫਿਰ ਵੀ ਉਹ ਬੰਦਾ ਬਹੁਤ ਹਾਈਪਰ ਹੋ ਗਿਆ। ਉਹਨੂੰ ਇਹ ਸੀ ਵੀ ਇਹ ਜਵਾਕ ਜਾਂ ਇੱਕ ਗੱਡੀ ਦਾ ਨੁਕਸਾਨ, ਮੇਰੀ ਸਕੂਟਰੀ ਦਾ ਨੁਕਸਾਨ, ਮੈਂ ਪੈਸੇ ਲਊਂਗਾ। ਮੈਂ ਕਿਹਾ ਵੀਰੇ, ਤੇ ਕਹਿੰਦਾ ਮੇਰੀ ਸਕੂਟਰੀ ਭੰਨੀ ਗਈ। ਮੈਂ ਕਿਹਾ ਮੈਂ ਇੱਕ ਵਾਰੀ ਵੀ ਤੁਹਾਨੂੰ ਕਿਹਾ ਮੇਰੀ ਗੱਡੀ ਦੇ ਵਿੱਚ ਡੈਂਟ ਪੈ ਗਿਆ? ਮੈਂ ਕਿਹਾ, ਤੇ ਕਹਿੰਦਾ ਨਹੀਂ। ਉਦੋਂ ਬਾਅਦ ਮੈਂ ਕਿਹਾ ਆਰਾਮ ਨਾਲ ਗੱਲ ਸੁਣ, ਤੂੰ ਇਹ ਦੱਸ, ਤੂੰ ਅੱਗੋਂ ਡਰਾਈਵ ਕਰ ਰਿਹਾ, ਤੇਰੇ ਅੱਗੇ ਕੁੱਤਾ ਆਉਂਦਾ, ਕੁਛ ਆਉਂਦਾ, ਤੂੰ ਗੱਡੀ ਨੂੰ ਕੰਟਰੋਲ ਕਰੇਂਗਾ, ਠੀਕ ਹੈ, ਤੇ ਪਿੱਛੇ ਵਾਲੇ ਦਾ ਹੱਕ ਇਹ ਥੋੜ੍ਹੀ ਹੁੰਦਾ ਗਾ, ਉਹ ਉਹਨੇ ਕੰਟਰੋਲ ਕਰਨੀ, ਉਹਦਾ ਧਿਆਨ ਅੱਗੇ ਹੋਣਾ ਚਾਹੀਦਾ। ਮੈਂ ਕਿਹਾ ਤੇਰਾ ਧਿਆਨ ਕਿਤੇ, ਤੂੰ ਲੱਗਿਆ ਹੋਇਆ ਸੀ ਉਹ ਬੰਦਾ ਫੋਨ ਤੇ। ਮੈਂ ਕਿਹਾ ਤੇਰਾ ਧਿਆਨ ਫੋਨ 'ਚ ਆ, ਤੂੰ ਲਿਆ ਕੇ ਪਿੱਛੋਂ ਮਾਰੀ, ਹਜੇ ਮੈਨੂੰ ਕਹੀ ਜਾਂਦਾ ਮੇਰੀ ਸਕੂਟਰੀ ਭੰਨਤੀ। ਮੈਂ ਕਿਹਾ ਮਾਰੀ ਤਾਂ ਤੂੰ ਆ ਲਿਆ ਕੇ ਪਿੱਛੇ। ਤੇ ਉਦੋਂ ਬਾਅਦ ਉਹ ਬੰਦਾ ਲਾਸਟ ਤੇ ਜਦੋਂ ਐਨ ਮੈਂ ਉਹਦੀ ਤਸੱਲੀ ਕਰਾਤੀ ਨਾ, ਗੱਲਾਂ 'ਚ ਕਹਿ ਤਾ, ਫਿਰ ਉਹ ਬਾਅਦ 'ਚ ਮੰਨ ਗਿਆ ਗਲਤੀ, ਕਹਿੰਦਾ ਹਾਂ ਬਾਈ ਮੇਰੀ ਗਲਤੀ ਆ।
ਇਹੋ ਜਿਹੇ ਲੋਕ ਪਏ ਨੇ ਤੇ ਗਲਤੀਆਂ ਕਿਸੇ ਦੀਆਂ ਹੁੰਦੀਆਂ, ਭੁਗਤਣੀਆਂ ਆਪਾਂ ਨੂੰ ਪੈਂਦੀਆਂ ਨੇ। ਇਸ ਕਰਕੇ ਧਿਆਨ ਨਾਲ ਚੱਲਿਆ ਕਰੋ, ਆਪਣੇ ਬੱਚਿਆਂ ਨੂੰ ਕੰਟਰੋਲ ਕਰੋ, ਅਠਾਰਾਂ ਸਾਲ ਤੋਂ ਪਹਿਲਾਂ ਉਹਨਾਂ ਨੂੰ ਮੋਟਰਸਾਈਕਲ ਨਾ ਫੜਾਓ। ਸੋ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਹੱਥ ਜੋੜ ਕੇ, ਜਿਹੜੇ ਜਿਹੜੇ ਬੱਚੇ ਮੇਰਾ ਬਲੌਗ ਦੇਖ ਰਹੇ ਨੇ, ਇਹ ਚੀਜ਼ਾਂ ਤੇ ਧਿਆਨ ਦੇਣ, ਉਹ ਟ੍ਰੈਫਿਕ 'ਚ ਬਾਈਕ ਵਗੈਰਾ ਲੈ ਕੇ ਨਾ ਜਾਣ, ਕਿਉਂਕਿ ਆਪਾਂ ਚੰਗੀਆਂ ਚੀਜ਼ਾਂ ਦੱਸਾਂਗੇ ਤੁਹਾਨੂੰ। ਜੇ ਤੁਸੀਂ ਸਾਡੇ ਨਾਲ ਚੰਗੇ ਜਣੇ ਜੁੜੇ ਹੋ, ਚੰਗਾ ਮਾੜਾ ਚੱਲਦਾ ਰਹਿੰਦਾ ਜ਼ਿੰਦਗੀ 'ਚ, ਪਰ ਚੰਗੇ ਕੰਮ ਕਰੋ ਜਿਹਨੂੰ ਦੇਖ ਕੇ ਤੁਹਾਨੂੰ ਦੁਨੀਆ ਤਸਲਾਵੇ, ਠੀਕ ਹੈ, ਤੁਹਾਡੀ ਪ੍ਰਸ਼ੰਸਾ ਕਰੇ ਵੀ ਹਾਂ ਬੰਦੇ ਬੱਚੇ ਚੰਗੀਆਂ ਮੱਤਾਂ ਦਿੰਦੇ ਨੇ। ਇਸ ਕਰਕੇ ਆਪਣਾ ਆਪਣਾ ਆਪ ਨੂੰ ਸਾਂਭੋ, ਕਿਉਂਕਿ ਬਾਹਰ ਨਿਕਲਦੇ ਆ ਨਾ, ਕਹਿੰਦੇ ਵੀ ਬਾਹਰ ਨਿਕਲਣ ਚ ਤੁਹਾਨੂੰ ਤੁਸੀਂ ਇਹ ਸੋਚ ਲਓ ਵੀ ਉਹ ਬੰਦਾ ਆਪਾਂ ਨੂੰ ਮਾਰਨ ਆ ਰਿਹਾ, ਉਹ ਬੰਦਾ ਆਪਾਂ ਨੂੰ ਗੱਡੀ ਮਾਰੂ ਆਪਣੇ ਚ, ਕੰਟਰੋਲ ਆਪਾਂ ਕਰਨਾ, ਕਿਉਂਕਿ ਲੋਕਾਂ ਦੇ ਮਾਈਂਡ ਬਹੁਤ ਜ਼ਿਆਦਾ ਅਪਸੈਟ ਹੋ ਗਏ ਨੇ, ਬਹੁਤ ਜ਼ਿਆਦਾ ਟੈਨਸ਼ਨਾਂ 'ਚ ਨੇ ਲੋਕ, ਕਿਉਂਕਿ ਘਰੋਂ ਨਿਕਲਦੇ ਆ ਕੰਨਾਂ ਤੇ ਫੋਨ, ਸੌ ਸਿਸਟਮ, ਪਤਾ ਨਹੀਂ ਬੰਦਾ ਤੁਰਿਆ ਜਾਂਦਾ ਹੁੰਦਾ ਪਰ ਉਹਦਾ ਦਿਮਾਗ ਕਿਤੇ ਹੋਰ ਹੁੰਦਾ ਹਨਾ। ਇਸ ਕਰਕੇ ਡਰਾਈਵ ਧਿਆਨ ਨਾਲ ਚਲਾਇਆ ਕਰੋ। ਹੁਣ ਮੈਂ ਚਲਾ ਰਿਹਾ ਗੱਡੀ ਤੇ ਇਸ ਕਰਕੇ ਫੋਨ ਘੱਟ ਯੂਜ਼ ਕਰੀਏ ਤੇ ਬਾਕੀ ਤੁਸੀਂ ਰਹੋ ਕੰਟੀਨਿਊਸ, ਕਰਦੇ ਆ ਗੱਲਾਂ ਬਹੁਤ ਸਾਰੀਆਂ, ਤੁਹਾਨੂੰ ਅੱਗੇ ਅੱਗੇ ਗੱਲਾਂ ਸੁਣਾਉਣੇ ਆ ਤੇ ਇੱਕ ਬੰਦੇ ਨੂੰ ਵੀ ਮਿਲਾਉਣਾ, ਵੇਟ ਵੇਟ ਕਰਾ ਰਿਹਾ ਬੰਦਾ ਉਹ ਪੂਰਾ ਮਿਲਣ ਲਈ, ਬਹੁਤ ਜ਼ਰੂਰੀ ਆ। ਠੀਕ ਹੈ ਜੀ, ਜੁੜੇ ਰਹੋ। ਟੱਪ ਗਏ ਟੱਪ ਗਏ ਬੁੱਢੇ, ਕਹਿੰਦੇ ਵਲੌਗ ਬਣਾਵੇ, ਪੱਪੀਆਂ ਕਰਦੇ ਸੀ ਫਲੈਂਕ ਕੇ ਸੌ ਸਪਲੈਂਡਰ ਵਾਲੇ ਟੱਪਾ ਟੱਪ ਗਏ। ਓ ਬੇਬੇ ਕਿੱਧਰ ਆਉਣੀ ਆ ਭੱਜੀ, ਧਿਆਨ ਰੱਖ ਸਾਹਮਣੇ। ਆਏ ਆ ਬੰਦੇ ਬਾਈ ਯਾਰ, ਕੀ ਯਾਰ ਜ਼ਿੰਦਗੀ 'ਚ ਨਾ ਕਾਹਲ ਬਹੁਤ ਕਰਦੇ ਨੇ ਲੋਕ, ਪਤਾ ਨਹੀਂ ਕਿਉਂ, ਕੀ ਸੀਨ ਆ ਯਾਰ ਹੈਂ। ਸੋ ਬਹੁਤ ਲੋਕੀ ਕਾਹਲ ਕਰਦੇ ਨੇ, ਜਾਣ ਦੇਖ ਕੇ ਚੱਲਿਆ ਕਰੋ। ਠੀਕ ਹੈ ਜੀ ਬਾਬਿਓ, ਮੈਂ ਕਰ ਰਿਹਾ ਡਰਾਈਵ, ਕਰਦੇ ਆ ਗੱਲਾਂ ਬਾਤਾਂ ਨਾ, ਇੱਕ ਬੰਦੇ ਨੂੰ ਲੈ ਲਈਏ। ਦੇਖੋ ਹੁਣ ਏ ਯੱਕ ਬਈ, ਹੁਣ ਜਲਦੀ ਜਲਦੀ ਇੱਕ ਬੰਦੇ ਨੂੰ ਲੈਣਾ, ਠੀਕ ਹੈ, ਆਪਾਂ ਜੁੜੇ ਰਹੋ। ਲਓ ਵੀ ਮੈਂ ਤੁਹਾਨੂੰ ਡ੍ਰੌਪ ਕਰ ਲਿਆ ਆਪਾਂ ਬੰਦਾ, ਬੇਸਬਰਾਂ ਨਾਲ ਇੰਤਜ਼ਾਰ ਸੀ ਜਿਹੜੇ ਬੰਦੇ ਦਾ, ਉਹ ਬੰਦਾ ਤੁਹਾਨੂੰ ਮਿਲਾਤਾ। ਤੁਹਾਨੂੰ ਕਿਹਾ ਸੀ ਨਾ ਵੀ ਸਪੈਸ਼ਲ ਬੰਦਾ ਮਿਲਾਉਣਾ ਤੇ ਸਪੈਸ਼ਲ ਚੱਲ ਕੇ ਆ ਗਏ ਹਰਿਆਣੇ ਵਾਲੇ।
ਜੈ ਬਾਬਾ ਕੀ ਸਾਰਾ ਨਾ ਰਾਮ ਰਾਮ, ਸਤਿ ਸ੍ਰੀ ਅਕਾਲ।
ਹਾਂ ਨਾ ਇਹਨੇ ਮੈਨੂੰ ਕੋਈ ਸਤਿ ਸ੍ਰੀ ਅਕਾਲ ਬੁਲਾਈ ਨਾ ਕੁਛ ਹੋਰ, ਦੇਖ ਲਾ।
ਹੁਣ ਅਲੱਗ ਤਾਂ ਥੋੜੀ ਬਣਾ ਨੂੰ ਕਹੂੰਗੀ ਸਤਿ ਸ੍ਰੀ ਅਕਾਲ ਵੀ ਤੇ ਸਤਿ ਸ੍ਰੀ ਅਕਾਲ ਵੀ ਤੇ ਤੇਰੇ ਪਾਮ ਅਪੜੂ ਪਾਏ ਲਾਗੂ ਪਾ ਲਾਗੂ, ਠੀਕ ਹੈ।
ਹਾਂ ਦੇਖ ਲਓ ਹਨਾ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਨਾ ਜੀ ਪਾ ਨਾ ਲੱਗ ਨਾ ਜੀ, ਨਾ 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 ਨਾ, ਕਾਹਨੂੰ ਬੋਲਣਾ ਮੈਂ।
ਜਦ ਤੈਨੂੰ ਨੂੰ ਲੱਗ ਗਿਆ ਮੈਨੂੰ ਇੱਜ਼ਤ ਪਤਾ ਹੈ ਤਾਂ ਠੀਕ ਹੈ, ਨੂੰ ਬੋਲ ਬਣਾਂਗੇ।
ਹੋਰ ਸੁਣਾਓ ਮਿੱਤਰੋ। ਤੇ ਕਾਜਲ ਜੀ ਪਹੁੰਚ ਗਏ ਨੇ, ਹੁਣ ਕਾਜਲ ਜੀ ਨੂੰ ਆਪਾਂ ਕੁਝ ਖਵਾਉਣੇ ਪਿਆਉਣੇ ਨੇ ਖਵਾ ਕੇ।
ਆਪਾਂ ਤਾਂ ਕੈਫੇ ਤੇ ਜਾ ਕੇ ਖਾਵਾਂਗੇ, ਨਹੀਂ ਖਾਂਦੀ। ਜਿੱਦਣ ਦਾ ਕੈਫੇ ਹੋਇਆ ਨਾ ਉਦੋਂ ਦਾ ਮੈਂ ਬਾਹਰੋਂ ਕੁਛ ਨਹੀਂ ਖਾਂਦੀ। ਮੇਰਾ
ਓਕੇ ਠੀਕ ਹੈ, ਚਲੋ ਇਹਨੂੰ ਦੇਖਦੇ ਹਾਂ ਵੀ ਇਹ ਕੀ ਖਾਂਦੀ ਆ, ਤੇ ਤੁਸੀਂ ਰੱਖੋ ਕੰਟੀਨਿਊਸ ਬਲੌਗ ਨੂੰ। ਡਰਾਈਵ ਕਰਦੇ ਕਰਦੇ ਬਲੌਗ ਬਣਾਉਣਾ ਗਲਤ ਹੈ, ਇਸ ਲਈ ਸੇਫ ਰਿਹਾ ਕਰੋ, ਆਪਦੀ ਚੜ੍ਹਦੀ ਕਲਾ ਰੱਖਿਆ ਕਰੋ।
ਗਲਤ ਬਾਤ ਹੈ ਇਸ ਗੱਲ में।
ਤੇ ਇਸ ਲਈ ਨਵਾਂ ਨਵਾਂ ਤੁਹਾਨੂੰ ਪਤਾ ਦੁਰਘਟਨਾ ਹੋ ਕੇ ਹਟੀ ਆ, ਪਿੱਛੇ
और चल ऐसी उल्टी उल्टी बात नहीं करा करते,
ਪਿੱਛੇ ਮੋਟਰਸਾਈਕਲ ਮਾਰਿਆ ਸੀ ਸਕੂਟਰੀ ਕਿਸੇ ਨੇ,
कुछ भी है चाहे इसी ऐसी उल्टी उल्टी बात नहीं करा करते।
ਡੈਂਟ ਡੈਂਟ ਪਾਇਆ ਪਿਆ ਆਪਣੀ ਗੱਡੀ ਦੇ ਆ, ਹੁਣੀ ਹੁਣੀ ਤਾਜੀ ਤਾਜੀ।
हाँ, फिर क्यों चला रहा है इसने? आगे चाल के वो कर लिए ना तो आगे बना ली गाड़ी रोक के।
ਠੀਕ ਹੈ ਜੀ, ਇਹ ਲੜਦੀ ਰਹਿੰਦੀ ਹੈ ਨਾ, ਆਏ ਆਏ ਚਲੋ
बढ़िया सलाह दूं तेरे तो मैं।
ਠੀਕ ਹੈ ਜੀ, ਕੰਟੀਨਿਊ ਰੱਖਿਓ ਤੁਸੀਂ, ਵੀਡੀਓ ਸਕਿਪ ਕਰਕੇ ਨਾ ਜਾਇਓ, ਠੀਕ ਹੈ? ਛੱਡ ਕੇ ਨਾ ਜਾਇਓ ਵਿਚਾਲੇ। ਅੱਜ ਤਾਂ ਬੜੀਆਂ ਸਾਰੀਆਂ ਗੱਲਾਂ ਕਰਨੀਆਂ ਹੈ ਜੀ, ਠੀਕ ਹੈ ਜੀ।
मैं आगे बात तो अपने आप होनी है।
ਉਹ ਅੱਗੇ ਅੱਗੇ ਦਾ ਵਲੌਗ ਹੀ ਨਹੀਂ ਬਣਦੇ ਸੀ ਨਾ, ਦੇਖ ਲਓ।
कोई ना यार, तू बड़ा बंदा है भी ते।
ਵੱਡਾ ਤਾਂ ਪਰਮਾਤਮਾ ਸਭ ਨੂੰ ਬਣਾਵੇ, ਆਪਾਂ ਤਾਂ ਚਾਹੁੰਦੇ ਹਾਂ ਹਰ ਇੱਕ ਵੱਡਾ ਹੋਵੇ।
वही तो बात है, यो कोई बात है बुला तो वो
ਠੀਕ ਹੈ, ਕੰਟੀਨਿਊ ਰੱਖਿਓ। ਲਓ ਵੀ ਮਿੱਤਰੋ, ਆ ਆ ਗਿਆ ਬਡਰੁੱਖਾਂ ਦਾ ਲਾਸਟ ਪੁਲ, flyover Bathinda road. Bathinda road just ਲੰਘ ਕੇ ਤੁਹਾਨੂੰ ਲੋਕੇਸ਼ਨ ਦੱਸਦੀ ਹੈ ਬਲਾਸਟਰ ਜੋੜੀ ਫੂਡ ਪੁਆਇੰਟ ਦੀ। ਕਾਫੀ ਜਣੇ ਪੁੱਛਦੇ, ਦਿਖਾਇਆ ਬੜੈਂਚ ਢਾਬਾ, ਬੜੈਂਚ ਢਾਬੇ ਤੋਂ ਬਾਅਦ ਆਊਗਾ ਬਾਈ ਜੀ ਆਪਣਾ ਬਲਾਸਟਰ ਜੋੜੀ ਫੂਡ ਪੁਆਇੰਟ। ਚੱਕੋ ਬਈ, ਕਸਟਮਰ ਬਾਹਰ ਹੀ ਖੜੇ ਨੇ, ਮੁੰਡੇ ਬੱਚੇ ਨਿੱਕੇ ਨਿੱਕੇ। ਆ ਗਿਆ ਆਪਣਾ ਕੈਫੇ ਤੇ ਵੱਡਾ ਬੋਰਡ ਆਪਣਾ ਆਹ ਲੱਗਿਆ, ਠੀਕ ਹੈ ਜੀ, ਬਲਾਸਟਰ ਜੋੜੀ ਫੂਡ ਪੁਆਇੰਟ ਦਾ। ਤੁਸੀਂ ਕੰਟੀਨਿਊ ਰੱਖਿਓ, ਅੰਦਰ ਜਾਂਦੇ ਆਪਾਂ ਹੁਣ, ਦਿਖਾਉਣੇ ਆ ਬਾਹਰ ਦੀ ਲੋਕੇਸ਼ਨ ਵੀ। ਹੈਪੀ ਵੀ ਜਾਨ, ਹੈਪੀ ਬਰਥਡੇ ਜਾਨ, ਜੰਮਣ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੇਰੀ ਹਰ ਵਿਸ਼ੇਸ਼ ਪੂਰੀ ਕਰੇ, ਚੜ੍ਹਦੀ ਕਲਾ 'ਚ ਰੱਖੇ। ਠੀਕ ਹੈ, ਠੀਕ ਹੈ, ਆ ਜਾਓ ਫਿਰ, ਬਾਹਰ ਕਾਹਤੋਂ ਖੜੇ ਹੋ? ਗਾਡੀ ਖੋਲਣੀ ਹੈ? ਲੈ ਖੋਲਦੀ ਗਾਡੀ, ਚੈੱਕ ਕਰੋ। ਲੈ ਵੀ ਮੁੰਡਿਆਂ ਦਾ ਬਰਥਡੇ ਅੱਜ, ਮੁੰਡੇ ਬਰਥਡੇ ਮਨਾਉਣਗੇ। ਮਨਾ ਲਓ, ਮਨਾ ਲਓ ਪੁੱਤ, ਜਿਵੇਂ ਮਰਜੀ। ਠੀਕ ਹੈ ਜੀ, ਇਧਰੋਂ ਆ ਦੇਖੋ ਆਪਣਾ ਆਲਾ ਦੁਆਲਾ, ਸਾਹਮਣੇ ਸਟਾਰ ਇਨ ਹੋਟਲ, ਬਲਾਸਟ ਜੋੜੀ ਫੂਡ ਪੁਆਇੰਟ। ਆ ਆ ਗਿਆ ਆਪਣਾ ਬਲਾਸਟ ਜੋੜੀ ਫੂਡ ਪੁਆਇੰਟ ਤੇ ਬਾਹਰ ਦੀ ਲੋਕੇਸ਼ਨ ਹੈਗੀ ਆਪਣੀ ਲੱਕੜ ਦੀ। ਇਹ ਤੇ ਆਪਾਂ ਪੇਂਟ ਕਰਨਾ ਬਾਕੀ ਹੈ ਹਜੇ, ਜਲਦੀ ਜਲਦੀ ਇਹ ਤੇ ਪੇਂਟ ਕਰਾਂਗੇ। ਪੇਂਟ ਤੋਂ ਬਾਅਦ ਤੁਹਾਨੂੰ ਆ ਆ ਜਿਹੜਾ ਦ੍ਰਿਸ਼ ਆ ਜਮਾ ਚੇਂਜ ਕਰ ਦਾਂਗੇ ਹੁਣ ਜਲਦੀ, ਆਪਾਂ ਗੱਲ ਬਣਾ ਦਾਂਗੇ। ਤੇ ਹੁਣ ਮਿਲਣਗੇ ਬੰਦੇ ਅੰਦਰ ਹੌਲੀ ਹੌਲੀ, ਆਪਾਂ ਨੂੰ ਗੱਲਾਂ ਕਰਦੇ ਆਂ। ਸਤਿ ਸ੍ਰੀ ਅਕਾਲ ਜੀ। ਸ਼ਰਮ ਤਾਂ ਨਹੀਂ ਆਉਂਦੀ ਤੁਹਾਨੂੰ? ਹੈਂ?
ਪੀਜ਼ਾ ਲਾ ਕੇ ਹਟੇ।
ਪੀਜ਼ਾ ਲਾ ਕੇ ਨੇ ਫੇਰ?
ਹਾਂ ਜੀ।
ਹੈ ਲਾਈਵ ਤੁਹਾਡੀਆਂ ਗਲਤੀਆਂ ਦੇਖਾਂ ਕੀ ਹੈ, ਦੇਖਾਂ।
ਹਾਂਜੀ, ਦੇਖ ਲਓ।
ਸਫਾਈ ਸਫੂਈ ਕਰੀ ਹੋਈ ਹੈ ਤੁਸੀਂ?
ਫੁੱਲ ਵਧੀਆ ਸਫਾਈ ਹੈ ਜੀ।
ਹੈਂ, ਠੀਕ ਹੈ, ਮੁੰਡਿਆਂ ਨੇ ਸਫਾਈ ਫੁੱਲ ਕਰੀ ਹੋਈ ਹੈ। ਇੱਧਰ ਬਾਹਰ ਆ, ਹੈਂ ਚਿੱਬ ਕੱਢ ਰੱਖਿਆ ਮੁੰਡੇ, ਸਹੀ ਆ। ਸਫਾਈਆਂ ਦਾ ਮੁੰਡੇ ਬਹੁਤ ਧਿਆਨ ਰੱਖਦੇ ਨੇ, ਸਹੀ ਆ। ਬਹੁਤ ਜ਼ਿਆਦਾ ਸਫਾਈ ਰੱਖੀ ਹੋਈ ਆ ਮੁੰਡਿਆਂ ਨੇ। ਚੱਲ ਨਾਮ ਦੇਣ ਵਾਲਾ ਇਹ ਤਾਂ ਗੱਲ ਬਣਾ। ਲੈ ਵੀ ਇੱਧਰ ਬਾਪੂ ਸਿੰਘ ਲਾਣੇ ਦੱਸ, ਲਾਈਟ ਹੈ ਨਹੀਂ, ਕਰਦੇ ਆਂ ਗੱਲ। ਤਰੋ ਦੁਸ਼ਮਣ ਤਰੱਕੀ ਦੇ ਹੁੰਦੇ ਆ, ਕਹਿੰਦਾ ਬੰਦੇ ਦੇ ਨਹੀਂ। ਤੁਹਾਨੂੰ ਇੱਕ ਚੀਜ਼ ਦਿਖਾਉਣਾ, ਚੀਜ਼ ਨਹੀਂ ਕਲਾਕਾਰੀ ਵੀ ਬਹੁਤ ਵੱਡੀ ਚੀਜ਼ ਆ। ਆਪਣੇ ਕੋਲੇ ਨਾ ਮੁੰਡੇ ਆ ਸੰਤਰੀ ਪੱਗ ਵਾਲਾ ਬੈਠਾ ਜਿਹੜਾ, ਸੌਰੀ ਪੱਗ ਸੰਤਰੀ ਪੀਲੀ, ਯੈਲੋ ਲਾਈਟ ਜਿਹਾ ਕਲਰ ਆ, ਤੇ ਇਹਦਾ ਜਨਮ ਦਿਨ ਸੀ, ਮੁੰਡੇ ਬਰਥਡੇ ਬਣਾ ਰਹੇ ਨੇ। ਤੇ ਇਹਨਾਂ 'ਚ ਨਾ ਇੱਕ ਆਹ ਨੌਜਵਾਨ ਬੈਠਾ, ਕਹਿੰਦਾ ਬਾਈ ਕਲਾਕਾਰੀ ਦਾ ਕੀੜਾ ਬਹੁਤ ਵੱਡਾ ਮੇਰੇ। ਤੇ ਸੁਣਾ ਜਾਣ ਫਿਰ ਗਾਣਾ ਘੈਂਟ ਜਿਹਾ ਸੁਣਾ ਦੇ, ਸਰਾ ਲਾ ਦੇ ਕੰਮ। ਹਾਂ।
ਜ਼ਿਲ੍ਹਾ ਸੰਗਰੂਰ ਮੇਰਾ ਨੱਗ ਜਿਹਾ ਪਿੰਡ ਨੀ, ਭੋਰਦਾ ਏ ਆਕੜਾ ਤੇ ਭੰਨਦਾ ਏ ਹਿੰਡ ਨੀ। ਲਿਖਤ ਕਮਾਲ ਮੇਰੀ ਅੱਗ ਜੀ ਲਾ ਦੂੰ, ਮੈਂ ਕਿਹਾ ਟਾਈਮ ਆਉਣ ਦੇ ਕੁੜੇ ਗਾ ਜਿਹਾ ਪਾ ਦੂੰ। ਮੇਰੇ ਯਾਰਾਂ ਨਾਲੋਂ ਦੁੱਗਣੇ ਆ ਵੈਰੀ ਨੀ, ਸੱਪ ਬੁੱਕਲਾਂ ਚ ਪਾਲੇ ਸੀਗੇ ਬਣੇ ਜਰੀ ਨੀ। ਹੁਣ ਚੱਕ ਰਿਆ ਸਿਰੀ ਮੈਨੂੰ ਨੱਪਣੀ ਪਊ, ਇੱਕ ਅਮਰੂਦ ਦੀ ਰਾਣੀ ਕੁੜੇ ਰੱਖਣੀ ਪਊ। ਕੋਹਲੀ ਵਾਂਗ ਕੁੜੇ ਛੱਕਿਆਂ ਨੂੰ ਮਾਰਦਾ, ਅਰਸ਼ਦੀਪ ਵਾਂਗ ਕੁੜੇ ਵਿਕਟਾਂ ਖੜਦਾ। ਹੁਣ ਖੇਡਣਗੇ ਜੱਟ ਬਿਲੋ ਖੂਨ ਦੀਆਂ ਹੋਲੀਆਂ, ਤੇਰੇ ਜੀਆਂ ਪਹਿਲਾਂ ਹੀ ਮੈਂ ਪੈਰਾਂ ਥੱਲੇ ਰੋਲੀਆਂ।
ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਬੜਾ ਚੜ੍ਹਦਾ ਸੂਰਜ ਆ। ਸੋ ਮਿੱਤਰੋ, ਇਹੋ ਜਿਹੇ ਨੌਜਵਾਨਾਂ ਨੂੰ ਸਪੋਰਟ ਕਰਿਆ ਕਰੋ। ਬਾਈ ਦਾ ਗਾਣਾ ਵੀ ਆਉਣਾ, ਕਦੋਂ ਆਉਣਾ ਜਾਣ ਤੇਰਾ ਗਾਣਾ?
ਬਸ ਵੀਹ ਤੀਹ ਕੁ ਦਿਨਾਂ ਤੱਕ ਆ ਜਾਊਗਾ।
ਪੱਕਾ ਤੇਰੇ ਨਾਲ ਬਲੌਗ 'ਚ ਵਾਅਦਾ ਹੈ, ਤੇਰੇ ਗਾਣੇ ਦੀ ਸਟੋਰੀ ਇੰਸਟਾਗ੍ਰਾਮ ਤੇ ਮੈਂ ਲਾਉਂਗਾ, ਠੀਕ ਹੈ? ਠੀਕ ਹੈ, ਮੈਂਸ਼ਨ ਕਰਕੇ ਵੀ ਤੈਨੂੰ ਪਾਉਂਗਾ। ਤੇ ਮੁੰਡਿਓ, ਬਾਈ ਦਾ ਆਉਣਾ ਵੀਹ ਤਰੀਕ ਨੂੰ ਗਾਣਾ, ਤੇ ਵੱਧ ਤੋਂ ਵੱਧ ਕਰ ਦਿਓ ਸਾਰੇ ਸ਼ੇਅਰ। ਤੇ ਆਪਣੇ ਕੈਫੇ ਦੀ ਅੰਦਰਲੀ ਲੋਕੇਸ਼ਨ ਬਾਈ ਹੋਰੇ ਬਣਾ ਰਹੇ ਨੇ, ਬਰਥਡੇ ਮਨਾਓ ਯਾਰੋ, ਲਵ you ਆ ਸਾਰਿਆਂ ਨੂੰ। ਆਹ ਆਪਣਾ ਝੋਟਾ ਮੂਸੇ ਵਾਲਾ ਜਿਉਂਦਾ ਰਹਿ ਜੱਟਾ। ਲਓ ਵੀ, ਰੋਟੀ ਰੋਟੀ ਖਾ ਕੇ ਹੋ ਗਏ ਆ ਫ੍ਰੀ, ਤੇ ਕਾਜਲ ਲੱਗ ਰਹੀ ਆ ਵੀਡੀਓ ਬਣਾਉਣ, ਤੇ ਆਪਾਂ ਨਹਾ ਕੇ ਬਾਹਰ ਆ ਗਏ, ਰੋਟੀਆਂ ਖਾ ਲਈਆਂ ਜਮਾਂ ਡੱਕ ਕੇ। ਤੇ ਬਲਾਸਟਰ ਜੋੜੀ ਨੂੰ ਤੁਸੀਂ ਸਭ ਬਹਿ ਜਾ।
ਲਾਈਕ ਸਬਸਕ੍ਰਾਈਬ ਕਰ।
ਸੋ ਸਾਰੇ ਸਾਰਿਆਂ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਆਪਣਾ ਬਲਾਸਟਰ ਜੋੜੀ cafe food point Sangrur road ਤੇ ਵੀ ਖੁੱਲ ਚੁੱਕਿਆ। ਇਹ ਹੋ ਗਏ ਤਿੰਨ ਮੰਥ। ਤੇ ਉਧਰੋਂ ਕਾਜਲ ਸਟਾਈਲ ਤੁਸੀਂ ਸਰਚ ਕਰੋਗੇ, ਆਪਣਾ ਕੱਪੜੇ ਦਾ ਵੀ ਆਪਾਂ ਬਿਜ਼ਨਸ ਕਰ ਲਿਆ ਨਾਲ ਨਾਲ, ਕਿਉਂਕਿ ਬਿਜ਼ਨਸ ਜ਼ਰੂਰੀ ਨੇ, ਠੀਕ ਹੈ। ਪਰਮਾਤਮਾ ਦਾ ਪਤਾ ਨਹੀਂ ਕਿਹੜੇ ਵੇਲੇ ਕਿਹੜੇ ਰੰਗਾਂ 'ਚ ਰਾਜੀ ਆ, ਇਸ ਲਈ ਨਾਲ ਸਾਈਡ ਵਾਲਾ ਕੰਮ ਜ਼ਰੂਰੀ ਆ। ਤੇ ਮਿਹਨਤ ਕਰਦੇ ਰਿਹਾ ਕਰੋ, ਹਰ ਇੱਕ ਇਨਸਾਨ ਮਿਹਨਤ ਕਰਦਾ ਗਾ। ਜਿਹੜੇ ਤੇ ਮੰਨ ਕੇ ਚਲੋ ਕਈ ਕਈ ਵਾਰ ਆਪਾਂ ਇਹ ਕਹਿੰਦੇ ਨੇ ਯਾਰ ਇੰਨਾ ਟਾਈਮ ਹੋ ਗਿਆ ਮਿਹਨਤ ਕਰਦੇ ਨੂੰ, ਸਫਲ ਮਿਲ ਨਹੀਂ ਰਹੀ। ਪਰਮਾਤਮਾ ਉਹ ਆਪਣਾ ਖੌਰੇ ਕੀ ਸਬਰ ਹੈ ਨਾ ਪਰਤਿਆਉਂਦਾ ਹੋਵੇ ਵੀ ਯਾਰ ਜੇ ਇਹਨੂੰ ਕੋਈ ਐਡੀ ਵੱਡੀ ਸ਼ੋਹਰਤ ਜਾਂ ਵੱਡੀਆਂ ਵੱਡੀਆਂ ਗੱਡੀਆਂ ਦੇਤੀਆਂ, ਸਾਂਭ ਲੂਗਾ ਕਿ ਨਹੀਂ, ਹੈ ਨਾ। ਇਸ ਕਰਕੇ ਲੱਗੇ ਰਿਹਾ ਕਰੋ, ਕਰਮ ਹੀ ਇੱਕ ਹਾਂ
ਸਭ ਦੀ ਆਪਣੀ ਆਪਣੀ ਸੋਚ ਹੁੰਦੀ ਆ, ਇਸ ਲਈ ਜਿੱਦਾਂ ਜਿਵੇਂ ਦਿਲ ਕਰਦਾ, ਜਿਵੇਂ ਰੱਬ ਚਲਾਉਂਦਾ, ਉਦਾਂ ਹੀ ਚੱਲਿਆ ਕਰੋ, ਵੱਧ ਸੋਚਿਆ ਨਾ ਕਰੋ।
ਹਾਂ।
ਤੇ ਵਲੋਗ ਨੂੰ ਜਿੱਦਾਂ ਤੁਸੀਂ ਸਾਡੇ ਨੂੰ ਦੇਖਦੇ ਹੋ ਤੇ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਆ ਕਰੋ, ਕਿਉਂਕਿ ਸਪੋਰਟ ਦੀ ਹਰ ਇੱਕ ਨੂੰ ਨੀਡ ਹੁੰਦੀ ਹੈ ਤੇ ਅਸੀਂ ਵੀ ਹਰ ਇੱਕ ਨੂੰ ਸਪੋਰਟ ਕਰਦੇ ਹਾਂ ਜਿੱਥੇ ਤੱਕ ਅਸੀਂ ਕਰ ਸਕਦੇ ਹਾਂ।
ਸੋ ਇਸ ਕਰਕੇ ਬਲਾਸਟਰ ਜੋੜੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇੱਕ ਬਲਾਸਟਰ ਜੋੜੀ ਕਾਜਲ ਨੂੰ ਸਬਸਕ੍ਰਾਈਬ ਕਰ ਲਓ YouTube ਤੇ ਜਾ ਕੇ। ਇੰਸਟਾਗ੍ਰਾਮ ਤੇ ਸਾਡੇ ਦੋ ਪੇਜ ਨੇ, ਬਲਾਸਟਰ ਜੋੜੀ ਕਾਜਲ, ਬਲਾਸਟਰ ਜੋੜੀ ਤੇ ਬਲਾਸਟਰ ਜੋੜੀ ਸਲੈਸ਼।
ਸਭ ਤੋਂ ਮੇਨ ਗੱਲ ਕਿ ਜੇ ਤੁਸੀਂ ਸਾਨੂੰ ਮਿਲਣਾ ਵੀ ਹੋਵੇ ਤਾਂ ਤੁਸੀਂ ਸੰਗਰੂਰ ਆ ਸਕਦੇ ਹੋ, ਕਿਉਂਕਿ ਮੋਸਟਲੀ ਕੁਐਸਚਨ ਹੁੰਦੇ ਆ ਕਿ ਵੀ ਜੇ ਮਿਲਣਾ ਹੋਵੇ ਤਾਂ ਕਿੱਥੇ ਆਈਏ। ਮਿਲ ਜੇ ਤੁਸੀਂ ਮਿਲਣਾ ਹੋਇਆ ਤਾਂ ਤੁਸੀਂ ਆ ਸਕਦੇ ਹੋ ਸੰਗਰੂਰ।
ਮੈਪ ਤੇ ਤੁਸੀਂ ਸਰਚ ਕਰ ਸਕਦੇ ਹੋ ਬਲਾਸਟਰ ਜੋੜੀ ਫੂਡ ਪੁਆਇੰਟ, ਜਿੱਥੋਂ ਵੀ ਤੁਸੀਂ ਸਰਚ ਮਾਰੋਗੇ ਨਾਲ ਦੀ ਨਾਲ ਆਪਣੇ ਕੈਫੇ ਤੇ ਆ ਜਾਣਾ। ਸੋ ਸਾਰੀਆਂ ਗੱਲਾਂ, ਇੱਕ ਗੱਲ ਹੋਰ ਸਾ ਮੈਨੂੰ ਨਾ ਕਾਫੀ ਆਪਣੇ ਜਿਹੜੇ ਉੱਥੇ ਸ਼ੈਫ ਹੋ ਗਿਆ ਮੁੰਡਾ, ਫਾਦਰ ਸਾਹਿਬ ਜਾਂ ਬੈਠੇ ਨੇ ਸਾਰੇ ਉੱਥੇ ਹੋਰ ਮੁੰਡੇ ਨੇ, ਉਹਨਾਂ ਕੋਲੇ ਆ ਕੇ ਨਾ ਕਸਟਮਰ ਹੁੰਦਾ ਜਿਹੜਾ ਐਂ ਕਹਿੰਦਾ ਯਾਰ ਬਈ ਇਹ ਬਲਾਸਟਰ ਜੋੜੀ ਵਾਲਿਆਂ ਦਾ ਇਹ ਕਿ ਵੀ ਕਿਸੇ ਨੇ ਫੋਟੋ ਚੱਕ ਕੇ ਵੀ ਲਾਤੀ, ਕਈ ਤਾਂ ਰੁਕਦੇ ਨਹੀਂ ਹੈਗੇ ਅਤੇ ਬਾਅਦ 'ਚ ਪਤਾ ਲੱਗਦਾ ਬਈ ਉਹ ਤੁਸੀਂ ਖੋਲ੍ਹਿਆ ਸੀ, ਉਹ ਆਪਾਂ ਹੀ ਖੋਲ੍ਹਿਆ ਹੋਇਆ ਵੀਰੇ। ਅਤੇ ਫੋਟੋ ਵੀ ਆਪਣੀ ਅਸਲੀ ਲੱਗੀ ਹੋਈ ਆ, ਕੋਈ ਡੁਪਲੀਕੇਟ ਨਹੀਂ ਹੈਗੀ।
ਅਸੀਂ ਵੀ ਅਸਲੀ ਆ।
ਹਾਂ, ਅਤੇ ਐਵੇਂ ਕਿਸੇ ਐਂ ਕੋਈ ਖੋਲ੍ਹਦਾ ਨਹੀਂ ਹੁੰਦਾ ਫੋਟੋ ਲਾ ਕੇ। ਬਾਕੀ ਬਹੁਤ ਕੁਛ ਆ ਸੋਸ਼ਲ ਸਾਈਡ, ਅਗਲਾ ਕਹਿੰਦਾ ਪਸੰਦ ਕਰਦਾ ਹੁੰਦਾ ਕੋਈ ਸੋਡੇ ਵਰਗਾ ਜਿਹੜਾ ਸਾਨੂੰ ਇੰਨਾ ਪਿਆਰ ਬਖਸ਼ਦਾ ਹੁੰਦਾ, ਉਹ ਵੀ ਲਾ ਲੈਂਦਾ ਦੁਕਾਨ 'ਤੇ। ਪਰ ਉਹ ਆਪਣਾ ਬੋਰਡ ਬਈ ਰੀਅਲ 'ਚ ਹੀ ਆ, ਆਪਣਾ ਕੈਫੇ ਆਪਦਾ ਖੁਦ ਦਾ ਗਾ। ਮੈਂ ਅਤੇ ਕਾਜਲ ਹੁੰਦੇ ਹਾਂ ਉੱਥੇ ਅਤੇ ਦੋਨਾਂ 'ਚੋਂ ਇੱਕ ਜਣਾ ਤਾਂ ਹੁੰਦਾ ਹੀ ਆ। ਅਤੇ ਵੈਸੇ ਪੰਜ 'ਤੇ ਸ਼ਾਮ ਨੂੰ ਛੇ ਤੋਂ ਬਾਅਦ ਬਾਅਦ ਮੈਂ ਹੀ ਹੁੰਦਾ ਉੱਥੇ। ਸੋ ਬਲੌਗ ਦਾ ਹੁਣ ਕਰੀਏ ਆਪਾਂ ਐਂਡ। ਬਲਾਸਟਰ ਜੋੜੀ ਵੀਤ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਲਾਈਕ।
ਤੇ ਜੇ ਕੁਝ ਵੀ ਸੁਜੈਸ਼ਨ ਦੇਣਾ ਹੋਵੇ ਕਿਸੇ ਨੇ ਤਾਂ ਟੈਨਸ਼ਨ ਫ੍ਰੀ ਹੋ ਕੇ ਸਾਨੂੰ ਸੁਜੈਸਟ ਕਰ ਸਕਦੇ ਹੋ ਤੁਸੀਂ ਕੋਈ ਵੀ ਗੱਲ।
ਕਮੈਂਟਾਂ 'ਚ ਦੱਸ ਦਿਆ ਕਰੋ, ਕਿਉਂਕਿ ਅਸੀਂ ਨਾ ਜ਼ਿਆਦਾ ਪਰਸਨਲ ਚੀਜ਼ਾਂ ਹੁੰਦੀਆਂ ਜਿੱਦਾਂ ਵੀ ਉਹ ਚੀਜ਼ ਨਹੀਂ ਦਿਖਾਉਂਦੇ। ਅਤੇ ਸਾਨੂੰ ਇਹ ਨਹੀਂ ਹੈਗਾ ਵੀ ਸੋਸ਼ਲ ਸਾਈਡ ਦਾ ਵੀ ਅਸੀਂ ਆਹ ਦਿਖਾ ਕੇ ਵਿਊ ਲੈ ਲਈਏ। ਸਾਨੂੰ ਤਾਂ ਜਾਣ ਇਹ ਆ ਵੀ ਬਸ ਸਾਡੇ ਨਾਲ ਬੰਦੇ ਜੁੜੇ ਨੇ, ਸਾਥ ਦੇ ਰਹੇ ਨੇ, ਓਕੇ ਆ, ਪਿਆਰ ਕਰਦੇ ਆ, ਇੰਨਾ ਕੀ ਬਹੁਤ ਆ ਸਾਨੂੰ। ਅਤੇ ਇਸ ਕਰਕੇ ਲੱਤਾਂ ਨਾ ਖਿੱਚਿਆ ਕਰੋ, ਗੁੱਡੀ ਚੜ੍ਹਦੀ ਆ ਚੜ੍ਹਾਇਆ ਕਰੋ, ਪਰਮਾਤਮਾ ਪਤਾ ਨਹੀਂ ਕਿਹੜੇ ਰੰਗਾਂ 'ਚ ਰਾਜੀ ਆ। ਸੋ ਸਾਰਿਆਂ ਦੇ ਸੁਪਨੇ ਹੁੰਦੇ ਆ ਛੋਟੇ ਛੋਟੇ ਜਿਹੜੇ ਵੱਡੇ ਕਰਨੇ ਹੁੰਦੇ ਆ। ਮਾਂ ਬਾਪ ਦਾ ਬਹੁਤ ਵੱਡਾ ਸੁਪਨਾ ਹੁੰਦਾ ਵੀ ਮੇਰਾ ਜਵਾਕ ਐਂ ਕਰੇ, ਐਂ ਕਰੇ, ਹੈ ਨਾ। ਸੋ ਇਸ ਕਰਕੇ ਆਪਾਂ ਹੁਣ ਚੈਨਲ ਪਹਿਲਾਂ ਬਲੌਗ ਪਾਉਣੇ ਬੰਦ ਕਰਤੇ ਸੀ, ਹੁਣ ਮੈਂ ਸਟਾਰਟ ਕਰਤੇ। ਪਹਿਲਾਂ ਕਾਜਲ ਪਾਉਂਦੀ ਹੁੰਦੀ ਸੀ। ਕਾਜਲ ਨੂੰ ਦੇਖ ਕੇ ਇੱਕ ਦਿਨ ਮੇਰੇ ਮਨ 'ਚ ਆਇਆ, ਕਾਜਲ ਕੀ ਕਾਜਲ, ਤੁਹਾਨੂੰ ਮੈਂ ਸੱਚ ਦੱਸਦਾ, ਕਿਉਂਕਿ ਨਾ ਥੋੜ੍ਹਾ ਜਿਹਾ ਸਿਸਟਮ ਇਹ ਆ ਵੀ ਅਸੀਂ ਚਾਰ ਮਹੀਨੇ ਪੰਜ ਮਹੀਨੇ ਕੰਮ ਕਰਦੇ ਹਾਂ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ, ਪਿੱਛੇ ਰਹਿ ਗਏ ਨੌ ਮਹੀਨੇ, ਨਹੀਂ ਜਨਵਰੀ, ਫਰਵਰੀ, ਮਾਰਚ, ਪੰਜ ਸੱਤ ਕੁ ਮਹੀਨੇ ਰਹਿ ਗਏ ਪਿੱਛੇ, ਠੀਕ ਹੈ।
ਚਲ ਕਿੰਨੇ ਮਰਜ਼ੀ ਰਹਿ ਗਏ, ਮਤਲਬ ਮੈਰਿਜ ਦਾ ਸੀਜ਼ਨ ਤੁਹਾਨੂੰ ਪਤਾ ਵੀ ਕਦੋਂ ਤੱਕ ਚੱਲਦਾ ਹੁੰਦਾ।
ਸੱਤ ਅਤੇ ਪੰਜ ਬਾਰਾਂ, ਸੱਤ ਅਤੇ ਪੰਜ ਬਾਰਾਂ, ਹਾਂਜੀ, ਸੱਤ ਕੁ ਮਹੀਨੇ ਅਸੀਂ ਬੈਠ ਕੇ ਖਾਂਦੇ ਹਾਂ।
ਕੈਮਰਾ ਇਹਨੂੰ ਕਰਨਾ ਬੇਟਾ।
ਇਸ ਕਰਕੇ ਜਿਹੜੇ ਸਿਆਲ 'ਚ ਕਮਾ ਲੈਂਦੇ ਹਾਂ ਥੋੜ੍ਹੇ ਰੁਪਈਏ, ਉਹ ਆਫ ਸੀਜ਼ਨ 'ਚ ਖਾ ਲੈਂਦੇ ਹਾਂ। ਪਰ ਇਹ ਹੁਣ ਅਸੀਂ ਪਾਰਟ ਟਾਈਮ ਕਿਉਂ ਖੋਲ੍ਹੇ ਨੇ ਵੀ ਆਪਦੀ ਸ਼ੋਪ 'ਤੇ ਬਹਿ ਜਾ ਕਰਾਂਗੇ, ਆਪਦਾ ਬਿਜ਼ਨਸ ਕੁਛ ਤਾਂ ਲੈ ਕੇ ਖੱਟਾਂਗੇ। ਹੱਥ ਨੂੰ ਜੇ ਪੰਜ ਸੌ ਰੁਪਈਆ ਵੀ ਬਣ ਗਿਆ,
ਸਭ ਤੋਂ ਮੇਨ ਗੱਲ ਹੁੰਦੀ ਹੈ ਕਿ ਬੰਦਾ ਬਿਜ਼ੀ ਰਵੇ ਓਨਾ ਹੀ ਵਧੀਆ ਹੁੰਦਾ।
ਹਾਂ ਬੈਟਰ ਆ,
ਜਿੰਨਾ ਬੰਦਾ ਫ੍ਰੀ ਰਹੂਗਾ ਓਨਾ ਹੀ ਦਿਮਾਗ ਤੇ ਭਾਰ ਪਊਗਾ।
ਕਿਉਂਕਿ ਐਡਾਂ ਸਾਈਡਾਂ ਦਾ ਔਰਾ ਤੁਹਾਡਾ ਸਹੀ ਰੱਖੋ। ਇਸ ਕਰਕੇ ਉਨਾ ਹੀ ਮਿਹਨਤ ਕਰਦੇ ਰਹੋ, ਮਿਹਨਤ ਵੱਲ ਧਿਆਨ ਦਿਓ ਬਥੇਰੇ, ਹੁਣ ਉਹਦੇ ਕਹਿਣ ਨੂੰ ਸੈੱਟ ਹੋ ਜਾਓ, ਹੈ ਨਾ, ਕਿਉਂਕਿ ਅੱਗੇ ਕੰਮ ਬਹੁਤ ਕੰਮ ਆਉਣ ਵਾਲੀਆਂ ਚੀਜ਼ਾਂ ਨੇ। ਤੁਹਾਡੇ ਕੋਲ ਚਾਰ ਰੁਪਏ ਨੇ, ਤੁਹਾਡੀ ਸੇਵਿੰਗ ਨਹੀਂ ਹੈਗੀ, ਤਾਂ ਕੱਲ੍ਹ ਨੂੰ ਪਰਮਾਤਮਾ ਨਾ ਕਰੇ ਕੋਈ ਉੱਨੀ ਇੱਕੀ ਹੋ ਜੇ, ਹੈ ਨਾ, ਕਰੇ ਨਾ ਕਿਸੇ 'ਤੇ।
ਪੈਸਾ ਨਹੀਂ ਤਾਂ ਕੁਝ ਵੀ ਨਹੀਂ।
ਹਾਂ, ਜੇ ਪੈਸਾ ਤੁਹਾਡੇ ਕੋਲ ਤਾਂ ਸਾਰਾ ਕੁਛ ਆ, ਪੈ ਪੈਸੇ ਨਾਲ ਹੀ ਸਾਰੇ ਰਿਸ਼ਤੇ ਨੇ, ਮਾਂ ਬਾਪ ਕੁਛ ਵੀ ਹੈ ਯਾਰ, ਹੈ ਨਾ। ਅਤੇ ਇਸ ਕਰਕੇ ਤੁਸੀਂ ਸੋਚਿਆ ਕਰੋ, ਮਿਹਨਤ ਕਰਿਆ ਕਰੋ ਅਤੇ ਇਹ ਨਾ ਦੇਖਿਆ ਕਰੋ ਵੀ ਯਾਰ ਉਹਨੂੰ ਉਹ ਕੰਮ 'ਤੇ ਜਾਂਦਾ, ਮੈਂ ਘਰੇ ਵਿਹਲਾ ਬੈਠਾ। ਕੰਮ ਜਿਹੜਾ ਜਿੱਟੋ ਮਰਜ਼ੀ, ਜਿਹੜਾ ਮਰਜ਼ੀ ਆ ਭਰਾਵੋ, ਠੀਕ ਹੈ, ਕਰ ਲੈਣਾ ਚਾਹੀਦਾ, ਛੱਡਣਾ ਨਹੀਂ ਚਾਹੀਦਾ।
ਤੇ ਹੁਣ ਵਲੌਗ ਨੂੰ ਸਾਡੇ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ
ਹਾਂ, ਸਬਸਕ੍ਰਾਈਬ ਬਲਾਸਟਰ ਜੋੜੀ ਫੂਡ ਪੁਆਇੰਟ, ਕਾਜਲ ਸਟਾਈਲ, ਇੰਸਟਾਗ੍ਰਾਮ ਦੀ ਆਈਡੀਆਂ ਸਾਡੀਆਂ ਆਪਦੇ ਆਪਦੇ ਬਿਜ਼ਨਸ ਦੀਆਂ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਅਤੇ ਸ਼ੇਅਰ ਕਰ ਸਕਦੇ ਹੋ। ਜੇ ਕਿਸੇ ਨੇ ਸੂਟ ਲੈਣੇ ਤਾਂ ਕਾਜਲ ਦਊ, ਜੇ ਕਿਸੇ ਨੇ ਬਰਗਰ ਪੀਜ਼ੇ ਖਾਣੇ ਆ ਤਾਂ ਵੀਤ ਖਵਾਊ। ਇਸ ਕਰਕੇ ਪਹੁੰਚੋ ਜ਼ਰੂਰ, ਠੀਕ ਹੈ ਜਾਣਾ। ਅਤੇ ਬਸ ਇੰਨੀਆਂ ਕੁ ਗੱਲਾਂ ਹੁਣ ਕਰਦੇ ਹਾਂ ਗੁੱਡ ਨਾਈਟ, ਸਵੇਰੇ ਮਾਰਨਿੰਗ ਦੀ ਵੇਟ 'ਚ ਰਹੋ ਰੈਡੀ, ਅਸੀਂ ਜਾਣਾ ਕਿਤੇ ਹੋਰ। ਕਹਿੰਦਾ ਹਾਂ, ਉਹ ਕਿਵੇਂ ਜੇ ਗਾਣਾ?
ਨਾ, ਹਜੇ ਨਹੀਂ ਦੱਸਣਾ ਨਹੀਂ।
ਦੱਸਣਾ ਨਹੀਂ।
ਨੈਕਸਟ ਵਲੋਗ ਦਾ ਤੁਸੀਂ ਵੇਟ ਕਰੋ।
ਵੇਟ ਕਰੋ ਬਸ, ਠੀਕ ਹੈ। ਤੇ ਥਾਣੇ ਕਚਹਿਰੀਆਂ ਘੁੰਮੇ ਜੱਟ। ਤੇ ਚੱਲ ਠੀਕ ਹੈ darling, okay, bye bye, love you, see you tomorrow.
okay.